ਮੇਰਾ ਨਾਮ ਅਵਨੀ ਹੈ। ਅੱਜ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਉਹ ਕਹਾਣੀ ਸੁਣਾਉਣ ਜਾ ਰਹੀ ਹਾਂ, ਜਿਹੜੀ ਮੈਂ ਹਰ ਰੋਜ਼ ਆਪਣੇ ਦਿਲ ਵਿੱਚ ਜਿਉਂਦੀ ਹਾਂ। ਇਹ ਕਹਾਣੀ ਸਿਰਫ਼ ਦਰਦ ਦੀ ਨਹੀਂ, ਹੌਸਲੇ ਦੀ ਵੀ ਹੈ। ਇਹ ਕਹਾਣੀ ਪਿਆਰ ਤੋਂ ਸ਼ੁਰੂ ਹੋਈ ਸੀ ਅਤੇ ਮੌਤ, ਬੇਇੱਜ਼ਤੀ, ਇਕੱਲਾਪਣ ਅਤੇ ਭੁੱਖ ਦੀਆਂ ਗਲੀਆਂ ਵਿੱਚੋਂ ਲੰਘੀ ਸੀ। ਪਰ ਇਸ ਦਾ ਅੰਤ ਹਾਰ ਨਾਲ ਨਹੀਂ, ਮੇਰੀ ਜਿੱਤ ਨਾਲ ਹੋਇਆ। ਮੈਂ ਕਾਲਜ ਵਿੱਚ ਪੜ੍ਹਦੀ ਸੀ ਜਦੋਂ ਦੇਵ ਮੇਰੀ ਜ਼ਿੰਦਗੀ ਵਿੱਚ ਆਇਆ। ਉਹ ਮੇਰੇ ਲਈ ਕਿਸੇ ਫ਼ਰਿਸ਼ਤੇ ਤੋਂ ਘੱਟ ਨਹੀਂ ਸੀ। ਉਸ ਦੀ ਮੁਸਕਾਨ ਵਿੱਚ ਸਕੂਨ ਸੀ ਤੇ ਗੱਲਾਂ ਵਿੱਚ ਅਪਣੱਤ। ਉਸ ਦੀਆਂ ਅੱਖਾਂ ਵਿੱਚ ਮੇਰਾ ਭਵਿੱਖ ਨਜ਼ਰ ਆਉਂਦਾ ਸੀ। ਅਸੀਂ ਦੋਵੇਂ ਬਿਲਕੁਲ ਵੱਖਰੀ ਦੁਨੀਆ ਤੋਂ ਸੀ, ਪਰ ਜਦੋਂ ਦਿਲ ਜੁੜ ਜਾਂਦੇ ਨੇ, ਤਾਂ ਦੁਨੀਆ ਦਾ ਫ਼ਰਕ ਕੋਈ ਮਾਇਨੇ ਨਹੀਂ ਰੱਖਦਾ। ਹੌਲੀ-ਹੌਲੀ ਸਾਡੀ ਦੋਸਤੀ ਪਿਆਰ ਵਿੱਚ ਬਦਲ ਗਈ। ਇੱਕ ਦਿਨ ਅਸੀਂ ਠਾਣ ਲਿਆ ਕਿ ਚਾਹੇ ਕੁਝ ਵੀ ਹੋ ਜਾਵੇ, ਅਸੀਂ ਇੱਕ ਦੂਜੇ ਨੂੰ ਕਦੇ ਨਹੀਂ ਛੱਡਾਂਗੇ। ਪਰ ਪਿਆਰ ਦਾ ਰਾਹ ਜਿੰਨਾ ਸੋਹਣਾ ਲੱਗਦਾ ਹੈ, ਉਨਾ ਹੀ ਔਖਾ ਹੁੰਦਾ ਹੈ। ਸਾਡੇ ਵਿਆਹ ਦੇ ਸਾਡੇ ਘਰੇ ਅਤੇ ਉਹਨਾਂ ਦੇ ਘਰੇ ਜ਼ਬਰਦਸਤ ਵਿਰੋਧ ਹੋਇਆ। ਸਭ ਤੋਂ ਵੱਧ ਵਿਰੋਧ ਉਹਨਾਂ ਦੀ ਭਾਬੀ ਨੇ ਕੀਤਾ। ਪਤਾ ਨਹੀਂ ਉਹਨਾਂ ਨੂੰ ਮੇਰੇ ਨਾਲ ਕਿਹੜੀ ਦੁਸ਼ਮਣੀ ਸੀ। ਉਹ ਹਰ ਵੇਲੇ ਦੇਵ ਨੂੰ ਭੜਕਾਉਂਦੇ ਰਹਿੰਦੀ ਸੀ ਕਿ ਮੈਂ ਉਸ ਦੇ ਲਾਇਕ ਨਹੀਂ, ਮੈਂ ਉਸ ਦੀ ਜ਼ਿੰਦਗੀ ਬਰਬਾਦ ਕਰ ਦਿਆਂਗੀ। ਪਰ ਦੇਵ ਪਹਾੜ ਬਣ ਕੇ ਮੇਰੇ ਨਾਲ ਖੜ੍ਹਾ ਰਿਹਾ। ਰਿਹਾ। ਉਸ ਨੇ ਸਾਰਿਆਂ ਸਾਹਮਣੇ ਮੇਰਾ ਹੱਥ ਫੜ ਲਿਆ ਤੇ ਕਿਹਾ, "ਜੇ ਅਵਨੀ ਨਾ ਮਿਲੀ ਤਾਂ ਮੈਂ ਕਦੇ ਵਿਆਹ ਨਹੀਂ ਕਰਾਂਗਾ।" ਬਹੁਤ ਝਗੜਿਆਂ, ਹੰਝੂਆਂ ਤੇ ਮਿੰਨਤਾਂ ਮਗਰੋਂ ਸਾਡਾ ਵਿਆਹ ਹੋ ਗਿਆ। ਮੈਂ ਉਸ ਦੀ ਦੁਲਹਨ ਬਣ ਕੇ ਉਸ ਦੇ ਘਰ ਆਈ। ਜਦੋਂ ਮੈਂ ਉਸ ਦੇ ਘਰ ਵਿੱਚ ਪੈਰ ਰੱਖਿਆ ਤਾਂ ਲੱਗਿਆ ਜਿਵੇਂ ਕੋਈ ਸੁਪਨਾ ਸੱਚ ਹੋ ਗਿਆ ਹੋਵੇ। ਸੱਸ-ਸਹੁਰਾ ਮੇਰਾ ਬਹੁਤ ਖ਼ਿਆਲ ਰੱਖਦੇ ਸੀ। ਜੇਠ-ਜਠਾਣੀ ਸ਼ੁਰੂ ਵਿੱਚ ਕਠੋਰ ਸੀ, ਪਰ ਬਾਅਦ ਵਿੱਚ ਸਭ ਕੁਝ ਠੀਕ ਹੋਣ ਲੱਗ ਪਿਆ। ਅਤੇ ਦੇਵ? ਉਹ ਤਾਂ ਮੇਰੀ ਪੂਜਾ ਕਰਦਾ ਸੀ। ਹਰ ਛੋਟੀ-ਵੱਡੀ ਗੱਲ ਵਿੱਚ ਮੇਰਾ ਸਾਥ ਦਿੰਦਾ। ਹਰ ਦਰਦ ਵਿੱਚ ਮੇਰੀ ਢਾਲ, ਹਰ ਖੁਸ਼ੀ ਵਿੱਚ ਮੇਰਾ ਬਚਪਨ। ਫਿਰ ਇੱਕ ਸਾਲ ਦੇ ਅੰਦਰ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਖੁਸ਼ੀ ਆਈ। ਸਾਡਾ ਬੇਟਾ ਜਨਮਿਆ। ਜਨਮਿਆ। ਉਸ ਦਿਨ ਦੇਵ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹ ਹੰਝੂ ਦਰਦ ਦੇ ਨਹੀਂ, ਗਰਵ ਤੇ ਖੁਸ਼ੀ ਦੇ ਸੀ। ਮੈਂ ਉਸ ਨੂੰ ਦੇਖਿਆ ਤਾਂ ਲੱਗਿਆ ਜਿਵੇਂ ਮੇਰੀ ਦੁਨੀਆ ਦੀ ਹਰ ਕਮੀ ਪੂਰੀ ਹੋ ਗਈ ਹੋਵੇ। ਅਸੀਂ ਤਿੰਨੇ ਜਾਣੇ ਇਕੱਠੇ ਰਹਿੰਦੇ ਸੀ। ਖਾਂਦੇ-ਪੀਂਦੇ, ਹੱਸਦੇ-ਰੋਂਦੇ, ਜਿਵੇਂ ਇੱਕ ਛੋਟੀ ਜਿਹੀ ਦੁਨੀਆ ਜਿਸ ਵਿੱਚ ਸਿਰਫ਼ ਪਿਆਰ ਹੀ ਪਿਆਰ ਸੀ। ਪਰ ਕਹਿੰਦੇ ਨੇ, ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਕੁਝ ਸਾਲ ਮਗਰੋਂ ਦੇਵ ਨੂੰ ਵਿਦੇਸ਼ ਜਾਣ ਦਾ ਆਫ਼ਰ ਮਿਲਿਆ। ਆਸਟ੍ਰੇਲੀਆ। ਚੰਗੀ ਤਨਖ਼ਾਹ, ਚੰਗਾ ਭਵਿੱਖ ਅਤੇ ਬੱਚਿਆਂ ਲਈ ਬਿਹਤਰ ਜ਼ਿੰਦਗੀ ਦਾ ਸੁਪਨਾ।
ਮੈਂ ਦੇਵ ਦਾ ਹੌਸਲਾ ਵਧਾਇਆ। ਮੈਂ ਕਿਹਾ, "ਤੁਸੀਂ ਜਾਓ, ਮੈਂ ਸਭ ਕੁਝ ਸੰਭਾਲ ਲਵਾਂਗੀ, ਬੱਚੇ ਤੇ ਘਰ ਦੋਵੇਂ। ਤੁਸੀਂ ਬੱਸ ਆਪਣਾ ਖ਼ਿਆਲ ਰੱਖਿਓ।" ਉਹ ਗਿਆ। ਮੈਂ ਉਸ ਨੂੰ ਏਅਰਪੋਰਟ ਛੱਡਣ ਗਈ। ਉਸ ਨੇ ਮੈਨੂੰ ਸੀਨੇ ਨਾਲ ਲਾ ਕੇ ਕਿਹਾ, "ਅਵਨੀ, ਜਲਦੀ ਆਵਾਂਗਾ ਤੇ ਜ਼ਿੰਦਗੀ ਬਦਲ ਦਿਆਂਗਾ।" ਫਿਰ ਉਹ ਚਲਾ ਗਿਆ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਠੀਕ ਸੀ। ਰੋਜ਼ ਫ਼ੋਨ ਕਰਦਾ, ਬੱਚਿਆਂ ਦੀਆਂ ਗੱਲਾਂ ਸੁਣਦਾ, ਪੈਸੇ ਭੇਜਦਾ, ਗਿਫ਼ਟ ਭੇਜਦਾ। ਮੈਂ ਬੱਚਿਆਂ ਨੂੰ ਦੱਸਦੀ, "ਦੇਖੋ, ਪਾਪਾ ਨੇ ਤੁਹਾਡੇ ਲਈ ਭੇਜਿਆ ਹੈ।" ਤੇ ਉਹ ਖੁਸ਼ੀ ਨਾਲ ਉੱਛਲ ਪੈਂਦੇ। ਮੇਰਾ ਦਿਲ ਖੁਸ਼ੀ ਦੇ ਹੰਝੂਆਂ ਨਾਲ ਭਰ ਆਉਂਦਾ। ਪਰ ਹੌਲੀ-ਹੌਲੀ ਸੱਸ ਤੇ ਜੇਠਾਣੀ ਦੇ ਵਿਵਹਾਰ ਵਿੱਚ ਬਦਲਾਅ ਆਉਣ ਲੱਗ ਪਿਆ। ਪਹਿਲਾਂ ਤਾਅਨੇ, ਫਿਰ ਤਿਰਸਕਾਰ, ਫਿਰ ਖੁੱਲ੍ਹਾ ਜ਼ਹਿਰ। "ਜੇ ਤੂੰ ਨਾ ਹੁੰਦੀ ਤਾਂ ਦੇਵ ਕੀ ਵਿਦੇਸ਼ ਜਾਂਦਾ? ਤੇਰੇ ਕਦਮ ਚੰਗੇ ਨਹੀਂ ਨੇ। ਤੇਰੇ ਆਉਣ ਮਗਰੋਂ ਹੀ ਘਰ ਬਰਬਾਦ ਹੋਇਆ।" ਮੈਂ ਸਭ ਕੁਝ ਚੁੱਪਚਾਪ ਸਹਿੰਦੀ ਰਹੀ, ਕਿਉਂਕਿ ਮੈਨੂੰ ਆਪਣੇ ਬੱਚਿਆਂ ਲਈ ਇਹ ਘਰ ਬਚਾਉਣਾ ਸੀ। ਫਿਰ ਉਹ ਮਨਹੂਸ ਦਿਨ ਆਇਆ, ਮੇਰੀ ਜ਼ਿੰਦਗੀ ਦਾ ਸਭ ਤੋਂ ਕਾਲਾ ਦਿਨ। ਇੱਕ ਸਵੇਰੇ ਮੇਰੇ ਜੇਠ ਨੇ ਮੈਨੂੰ ਸੱਦਿਆ। ਉਹਨਾਂ ਦਾ ਚਿਹਰਾ ਪੀਲਾ ਸੀ, ਆਵਾਜ਼ ਕੰਬ ਰਹੀ ਸੀ। ਉਹਨਾਂ ਨੇ ਕਿਹਾ, "ਅਵਨੀ, ਦੇਵ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ।" ਮੈਨੂੰ ਸਮਝ ਨਾ ਆਇਆ। ਮੈਂ ਪੁੱਛਿਆ, "ਕੀ ਮਤਲਬ?" ਉਹਨਾਂ ਕਿਹਾ। "ਐਕਸੀਡੈਂਟ ਵਿੱਚ ਉਸ ਦੀ ਮੌਤ ਹੋ ਗਈ।" ਉਸ ਪਲ ਲੱਗਿਆ ਜਿਵੇਂ ਮੇਰਾ ਸਭ ਕੁਝ ਉੱਜੜ ਗਿਆ ਹੋਵੇ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਅੱਖਾਂ ਸਾਹਮਣੇ ਹਨੇਰਾ ਛਾ ਗਿਆ। ਮੈਂ ਚੀਕੀ, ਰੋਈ, ਜ਼ਮੀਨ 'ਤੇ ਡਿੱਗ ਪਈ। ਮੇਰੇ ਬੱਚੇ ਮੇਰੇ ਆਂਚਲ ਨਾਲ ਲਿਪਟ ਗਏ। ਉਹ ਪੁੱਛ ਰਹੇ ਸੀ, "ਮੰਮੀ, ਪਾਪਾ ਕਦੋਂ ਆਉਣਗੇ?" ਪਰ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਦੇਵ ਸੱਚਮੁੱਚ ਚਲਾ ਗਿਆ ਸੀ? ਉਸ ਮਗਰੋਂ ਜੋ ਹੋਇਆ, ਉਹ ਸ਼ਬਦਾਂ ਵਿੱਚ ਬਿਆਨ ਕਰਨਾ ਔਖਾ ਹੈ। ਜਿਸ ਘਰ ਵਿੱਚ ਮੈਂ ਰਾਣੀ ਸੀ, ਉੱਥੇ ਮੈਂ ਬੋਝ ਬਣ ਗਈ। ਸੱਸ ਨੇ ਮੇਰੇ ਸਾਰੇ ਗਹਿਣੇ ਖੋਹ ਲਏ। ਜੇਠਾਣੀ ਨੇ ਸਾਰੇ ਬੈਂਕ ਦਸਤਾਵੇਜ਼ ਆਪਣੇ ਕਬਜ਼ੇ ਵਿੱਚ ਕਰ ਲਏ। ਘਰ ਵਿੱਚ ਮੇਰੀ ਕੋਈ ਕੀਮਤ ਨਾ ਰਹੀ। ਮੈਨੂੰ ਨੌਕਰਾਣੀ ਵਾਂਗ ਕੰਮ 'ਤੇ ਲਾ ਦਿੱਤਾ ਗਿਆ। ਸਵੇਰ ਤੋਂ ਰਾਤ ਤੱਕ ਝਾੜੂ, ਪੋਚਾ, ਬਰਤਨ, ਕੱਪੜੇ, ਬੱਚੇ। ਅਤੇ ਬਦਲੇ ਵਿੱਚ ਸਿਰਫ਼ ਤਾਅਨੇ, ਮਨਹੂਸ ਕਾਲੀ ਜੀਭ, ਖੋਟੀ ਕਿਸਮਤ। ਮੇਰੇ ਬੱਚਿਆਂ ਨੂੰ ਵੀ ਠੀਕ ਤਰ੍ਹਾਂ ਖਾਣਾ ਨਹੀਂ ਦਿੱਤਾ ਜਾਂਦਾ। ਕਈ ਵਾਰ ਬਾਸੀ ਰੋਟੀ ਮਿਲਦੀ, ਉਹ ਵੀ ਲੁਕ-ਛੁਪ ਕੇ। ਇੱਕ ਦਿਨ ਮੈਂ ਹਿੰਮਤ ਕਰਕੇ ਕਿਹਾ, "ਮੇਰੇ ਬੱਚਿਆਂ ਨੂੰ ਦੁੱਧ ਦੇ ਦਿਓ।" ਜੇਠਾਣੀ ਹੱਸ ਪਈ ਤੇ ਬੋਲੀ, "ਤੇਰੇ ਬੱਚਿਆਂ ਲਈ ਕੋਈ ਬੈਂਕ ਖੁੱਲ੍ਹਾ ਹੈ ਕੀ?" ਮੈਂ ਚੁੱਪ ਰਹੀ, ਪਰ ਅੰਦਰੋਂ ਟੁੱਟ ਰਹੀ ਸੀ। ਰਾਤ ਨੂੰ ਚੁੱਪਚਾਪ ਰੋਂਦੀ ਤਾਂ ਕਿ ਬੱਚੇ ਨਾ ਦੇਖ ਲੈਣ। ਮੈਂ ਲੁਕ-ਲੁਕ ਕੇ ਸਿਲਾਈ ਸਿੱਖਣੀ ਸ਼ੁਰੂ ਕੀਤੀ। ਥੋੜ੍ਹਾ ਜਿਹਾ ਪੈਸਾ ਕਮਾਉਂਦੀ ਤੇ ਬੱਚਿਆਂ ਨੂੰ ਬਿਸਕੁਟ, ਦੁੱਧ, ਫਲ ਲਿਆਉਂਦੀ। ਮੇਰੀ ਜ਼ਿੰਦਗੀ ਇੱਕ ਜੰਗ ਬਣ ਗਈ ਸੀ। ਹਰ ਰੋਜ਼ ਦੀ ਲੜਾਈ, ਹਰ ਰਾਤ ਦਾ ਸੰਘਰਸ਼। ਪਰ ਮੈਂ ਹਾਰ ਨਹੀਂ ਮੰਨ ਰਹੀ ਸੀ, ਕਿਉਂਕਿ ਮੈਂ ਹੁਣ ਸਿਰਫ਼ ਅਵਨੀ ਨਹੀਂ ਸੀ, ਦੋ ਬੱਚਿਆਂ ਦੀ ਮਾਂ ਵੀ ਸੀ। ਅਤੇ ਇੱਕ ਮਾਂ ਕਦੇ ਹਾਰ ਨਹੀਂ ਮੰਨਦੀ। ਦੇਵ ਦੇ ਜਾਣ ਮਗਰੋਂ ਉਹ ਘਰ ਮੇਰੇ ਲਈ ਕਬਰਿਸਤਾਨ ਤੋਂ ਘੱਟ ਨਹੀਂ ਸੀ। ਹਰ ਦੀਵਾਰ ਮੈਨੂੰ ਘੂਰਦੀ, ਹਰ ਕੋਨਾ ਮੇਰਾ ਮਜ਼ਾਕ ਉਡਾਉਂਦਾ। ਹਰ ਸਵੇਰ ਨਵੀਂ ਬੇਇੱਜ਼ਤੀ ਲੈ ਕੇ ਉੱਠਦੀ। ਮੇਰੇ ਬੱਚੇ ਭੁੱਖ ਨਾਲ ਰੋਂਦੇ, ਮੈਂ ਉਹਨਾਂ ਨੂੰ ਛਾਤੀ ਨਾਲ ਲਾ ਕੇ ਰੋਂਦੀ।
ਕਈ ਵਾਰ ਲੱਗਦਾ ਜਿਵੇਂ ਹੁਣ ਜ਼ਿੰਦਗੀ ਸਿਰਫ਼ ਸਾਹ ਲੈਣ ਦਾ ਨਾਮ ਹੈ, ਜੀਣ ਦਾ ਨਹੀਂ। ਫਿਰ ਉਹ ਦਿਨ ਆਇਆ ਜਦੋਂ ਸੱਸ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਹੁਣ ਮੈਨੂੰ ਇਸ ਘਰ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਉਹਨਾਂ ਮੇਰੇ ਕੱਪੜੇ ਤੇ ਥੋੜ੍ਹੇ ਜਿਹੇ ਬਰਤਨ ਬਾਹਰ ਸੁੱਟ ਦਿੱਤੇ, ਮੇਰੇ ਬੇਟੇ ਨੂੰ ਧੱਕਾ ਮਾਰਿਆ। ਮੈਂ ਉਹਨਾਂ ਦੇ ਪੈਰੀਂ ਡਿੱਗ ਪਈ, ਪਰ ਉਹਨਾਂ ਦਾ ਦਿਲ ਪੱਥਰ ਬਣ ਚੁੱਕਿਆ ਸੀ। ਉਹਨਾਂ ਕਿਹਾ, "ਈਸ਼ਵਰ ਨੇ ਦੇਵ ਖੋਹ ਲਿਆ, ਤਾਂ ਹੁਣ ਤੂੰ ਵੀ ਇੱਥੇ ਨਹੀਂ ਰਹੇਂਗੀ।" ਮੈਂ ਦੋਵਾਂ ਬੱਚਿਆਂ ਦਾ ਹੱਥ ਫੜ ਕੇ ਰਾਤ ਦੇ ਹਨੇਰੇ ਵਿੱਚ ਘਰੋਂ ਨਿਕਲ ਗਈ। ਮੇਰੇ ਕੋਲ ਨਾ ਪੈਸਾ ਸੀ, ਨਾ ਥਾਂ। ਮੈਨੂੰ ਨਹੀਂ ਪਤਾ ਸੀ ਸਵੇਰ ਕਿੱਥੇ ਹੋਵੇਗੀ। ਮੈਂ ਸਟੇਸ਼ਨ ਦੇ ਬਾਹਰ ਰਾਤ ਕੱਟੀ, ਬੱਚਿਆਂ ਨੂੰ ਆਪਣੇ ਦੁਪੱਟੇ ਵਿੱਚ ਲਪੇਟ ਕੇ ਸੁਲਾਏ ਸੁਲਾਏ ਤੇ ਖ਼ੁਦ ਜਾਗਦੀ ਰਹੀ। ਮੀਂਹ ਪੈ ਰਿਹਾ ਸੀ। ਸਟੇਸ਼ਨ ਦੀ ਠੰਢੀ ਜ਼ਮੀਨ, ਬੱਚਿਆਂ ਦੀਆਂ ਸਿਸਕੀਆਂ ਤੇ ਮੇਰੇ ਮਨ ਦਾ ਟੁੱਟਣਾ, ਇਹੀ ਮੇਰੀ ਜ਼ਿੰਦਗੀ ਬਣ ਚੁੱਕੀ ਸੀ। ਸਵੇਰ ਹੋਈ ਤਾਂ ਮੈਂ ਛੋਟੇ-ਮੋਟੇ ਕੰਮ ਲੱਭਣੇ ਸ਼ੁਰੂ ਕੀਤੇ। ਬਰਤਨੇ ਬਰਤਨ ਮਾਂਜਣੇ, ਝਾੜੂ-ਪੋਚਾ ਕਰਨੇ, ਫੁੱਟਪਾਥ 'ਤੇ ਸਬਜ਼ੀ ਵੇਚਣੀ। ਪਰ ਇੰਨਾ ਵੀ ਨਹੀਂ ਹੁੰਦਾ ਸੀ ਕਿ ਦੋ ਵੇਲੇ ਦੀ ਰੋਟੀ ਮਿਲ ਜਾਵੇ। ਫਿਰ ਵੀ ਮੈਂ ਹਾਰ ਨਹੀਂ ਮੰਨ ਰਹੀ ਸੀ, ਕਿਉਂਕਿ ਮੈਂ ਟੁੱਟ ਜਾਂਦੀ ਤਾਂ ਮੇਰੇ ਬੱਚੇ ਵੀ ਟੁੱਟ ਜਾਂਦੇ। ਇੱਕ ਦਿਨ ਜਦੋਂ ਮੈਂ ਸਟੇਸ਼ਨ ਕੋਲ ਬੇਹੋਸ਼ ਹੋ ਗਈ ਤਾਂ ਇੱਕ ਔਰਤ ਨੇ ਮੈਨੂੰ ਚੁੱਕਿਆ। ਉਸ ਦਾ ਨਾਮ ਸੀ ਸ਼ੀਲਾ। ਉਸ ਨੇ ਮੈਨੂੰ ਸਹਾਰਾ ਦਿੱਤਾ। ਉਸ ਨੇ ਕਿਹਾ, "ਮੈਂ ਤੇਰੀਆਂ ਅੱਖਾਂ ਵਿੱਚ ਮੌਤ ਦੀ ਥਾਂ ਜ਼ਿੰਦਗੀ ਦੇਖੀ ਹੈ।" ਉਸੇ ਦੀ ਮਦਦ ਨਾਲ ਮੈਂ ਸਿਲਾਈ ਦੀ ਛੋਟੀ ਜਿਹੀ ਦੁਕਾਨ ਸ਼ੁਰੂ ਕੀਤੀ। ਹੌਲੀ-ਹੌਲੀ ਕੰਮ ਮਿਲਣ ਲੱਗ ਪਿਆ। ਬੱਚੇ ਸਕੂਲ ਜਾਣ ਲੱਗ ਪਏ। ਤੁਹਾਨੂੰ ਵਿਸ਼ਵਾਸ ਨਹੀਂ ਹੋਵੇਗਾ, ਉਹੀ ਬੱਚੇ ਇੱਕ ਦਿਨ ਪਹਿਲੇ ਨੰਬਰ 'ਤੇ ਆਏ। ਮੈਨੂੰ ਬਹੁਤ ਗਰਵ ਹੋਇਆ। ਮੈਂ ਖ਼ੁਦ ਵੀ ਫਿਰ ਖੜ੍ਹੀ ਹੋ ਰਹੀ ਸੀ। ਪਰ ਦਿਲ ਵਿੱਚ ਇੱਕ ਗੱਲ ਹਮੇਸ਼ਾ ਰਹਿੰਦੀ, ਦੇਵ ਦੀ ਯਾਦ। ਉਸ ਦੀਆਂ ਗੱਲਾਂ, ਉਸ ਦਾ ਚਿਹਰਾ, ਉਸ ਦਾ ਹੱਸਣਾ, ਸਭ ਦਿਲ ਦੀਆਂ ਦੀਵਾਰਾਂ 'ਤੇ ਉੱਕਰਿਆ ਹੋਇਆ ਸੀ। ਫਿਰ ਇੱਕ ਦਿਨ ਸਭ ਕੁਝ ਬਦਲ ਗਿਆ। ਮੇਰੀ ਦੁਕਾਨ 'ਤੇ ਇੱਕ ਮਰਦ ਆਇਆ। ਗੋਰਾ ਨਹੀਂ ਸੀ, ਬਦਲਿਆ-ਬਦਲਿਆ ਜਿਹਾ। ਅੱਖਾਂ ਵਿੱਚ ਸ਼ਰਮ ਤੇ ਹੰਝੂ ਦੋਵੇਂ। ਉਸ ਨੇ ਪੁੱਛਿਆ, "ਅਵਨੀ?" ਮੇਰਾ ਸਰੀਰ ਕੰਬ ਗਿਆ। ਮੈਂ ਉਸ ਦੇ ਚਿਹਰੇ ਵੱਲ ਦੇਖਿਆ। ਬਦਲ ਗਿਆ ਸੀ, ਪਰ ਅੱਖਾਂ ਉਹੀ ਸੀ, ਦੇਵ ਦੀਆਂ। ਮੈਂ ਚੀਕ ਪਈ, "ਦੇਵ!" ਤੇ ਉਹ ਉੱਥੇ ਹੀ ਬੈਠ ਗਿਆ, ਰੋਂਦਾ ਹੋਇਆ। ਉਸ ਨੇ ਦੱਸਿਆ ਕਿ ਉਹ ਐਕਸੀਡੈਂਟ ਵਿੱਚ ਨਹੀਂ ਮਰਿਆ ਸੀ, ਸਗੋਂ ਬਹੁਤ ਜ਼ਖ਼ਮੀ ਹੋ ਗਿਆ ਸੀ। ਉਸ ਦੀ ਯਾਦਦਾਸ਼ਤ ਚਲੀ ਗਈ ਸੀ, ਕਿਸੇ ਨੇ ਉਸ ਨੂੰ ਪਹਿਚਾਣਿਆ ਨਹੀਂ। ਉਹ ਹਸਪਤਾਲ ਤੋਂ ਪਾਗਲਖਾਨੇ ਪਹੁੰਚ ਗਿਆ। ਉੱਥੋਂ ਭੱਜ ਕੇ ਸਾਲਾਂ ਮਗਰੋਂ ਭਟਕਦਾ ਹੋਇਆ ਆਇਆ ਆਇਆ ਸੀ ਅਤੇ ਸਹੁਰੇ ਪਰਿਵਾਰ ਵਾਲਿਆਂ ਨੇ ਜਾਣ-ਬੁੱਝ ਕੇ ਮੈਨੂੰ ਝੂਠੀ ਮੌਤ ਦੀ ਖ਼ਬਰ ਦਿੱਤੀ ਸੀ, ਤਾਂ ਜੋ ਜਾਇਦਾਦ ਹੜੱਪ ਸਕਣ। ਦੇਵ ਨੇ ਸਭ ਕੁਝ ਸੁਣਿਆ ਤੇ ਕੰਬ ਗਿਆ। ਉਹੀ ਦੇਵ ਜਿਸ ਨੇ ਹਰ ਸਾਹ ਮੇਰੇ ਨਾਮ ਕੀਤਾ ਸੀ, ਅੱਜ ਮੇਰੀਆਂ ਅੱਖਾਂ ਵਿੱਚ ਸ਼ਰਮ ਦੇਖ ਰਿਹਾ ਸੀ। ਜਦੋਂ ਬੱਚਿਆਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪਾਪਾ।
ਜ਼ਿੰਦਾ ਨੇ, ਤਾਂ ਉਹ ਉਸ ਨਾਲ ਇੰਜ ਲਿਪਟ ਗਏ ਜਿਵੇਂ ਸਾਲਾਂ ਦੀ ਪਿਆਸ ਇੱਕੋ ਪਲ ਵਿੱਚ ਮਿਟ ਗਈ ਹੋਵੇ। ਦੇਵ ਨੇ ਆਪਣਾ ਸਭ ਕੁਝ ਮੇਰੇ ਨਾਮ ਕਰ ਦਿੱਤਾ। ਕੇਸ ਕੀਤਾ, ਘਰ ਮੇਰਾ ਵਾਪਸ ਹੋਇਆ। ਮੈਂ ਉਸ ਘਰ ਵਿੱਚ ਵਾਪਸ ਗਈ, ਪਰ ਇਸ ਵਾਰ ਮਹਿਮਾਨ ਵਾਂਗ ਨਹੀਂ, ਮਾਲਕਣ ਵਾਂਗ। ਸੱਸ ਤੇ ਜਠਾਣੀ ਮੇਰੀਆਂ ਅੱਖਾਂ ਵਿੱਚ ਦੇਖਣ ਦੀ ਹਿੰਮਤ ਨਹੀਂ ਕਰ ਪਾ ਰਹੀਆਂ ਸੀ। ਪਰ ਮੈਂ ਬਦਲਾ ਨਹੀਂ ਲਿਆ। ਮੈਨੂੰ ਮਾਫ਼ ਕਰਨਾ ਆਉਂਦਾ ਸੀ, ਕਿਉਂਕਿ ਨਫ਼ਰਤ ਨੇ ਮੈਨੂੰ ਹੀ ਸਾੜਿਆ ਸੀ ਤੇ ਹੁਣ ਮੈਂ ਸੜਨਾ ਨਹੀਂ ਚਾਹੁੰਦੀ ਸੀ। ਅੱਜ ਮੈਂ ਆਪਣੇ ਬੱਚਿਆਂ ਨੂੰ ਗੋਦ ਵਿੱਚ ਲੈ ਕੇ ਇਹ ਕਹਾਣੀ ਸੁਣਾ ਰਹੀ ਹਾਂ ਅਤੇ ਦੇਵ ਮੇਰੇ ਕੋਲ ਬੈਠਾ ਹੈ। ਹੁਣ ਮੇਰੀਆਂ ਅੱਖਾਂ ਵਿੱਚ ਡਰ ਨਹੀਂ, ਸਕੂਨ ਹੈ। ਮੈਂ ਸਿੱਖ ਲਿਆ ਹੈ ਕਿ ਈਸ਼ਵਰ ਸਾਨੂੰ ਤੋੜਦਾ ਨਹੀਂ, ਤਰਾਸ਼ਦਾ ਹੈ। ਮੈਂ ਆਪਣੇ ਦਰਦ ਨੂੰ ਤਾਕਤ ਬਣਾ ਲਿਆ। ਜੇ ਤੁਸੀਂ ਇਹ ਪੜ੍ਹ ਰਹੇ ਹੋ ਤਾਂ ਯਾਦ ਰੱਖਿਓ, ਜੇ ਅਵਨੀ ਵਰਗੀ ਔਰਤ ਹਾਰ ਨਹੀਂ ਮੰਨ ਸਕੀ, ਤਾਂ ਤੁਸੀਂ ਕਿਵੇਂ ਮੰਨ ਸਕਦੇ ਹੋ? ਮੇਰੀ ਜ਼ਿੰਦਗੀ ਨੇ ਮੈਨੂੰ ਸਿਖਾਇਆ ਕਿ ਹਨੇਰਾ ਚਾਹੇ ਜਿੰਨਾ ਵੀ ਡੂੰਘਾ ਹੋਵੇ, ਸਵੇਰ ਜ਼ਰੂਰ ਹੁੰਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।